ਸਤਿ ਸ਼੍ਰੀ ਅਕਾਲ ਜੀ। ਅ, ਸਭ ਤੋਂ ਪਹਿਲਾਂ ਤਾਂ ਆਪਣੇ ਬਾਰੇ ਦੱਸ ਦਿਓ ਜੀ, ਆਪਣਾ ਨਾਮ ਤੇ ਆਪਾਂ ਕਿੱਥੇ ਖੜੇ ਆ ਜੀ।
ਵੀਰੇ ਤਪਾ ਮੰਡੀ ਤੇ ਜ਼ਿਲ੍ਹਾ ਬਰਨਾਲਾ, ਅਮਨਦੀਪ ਕੌਰ ਆ।
ਹਾਂਜੀ। ਜੀ।
ਤੇ ਗੋਖੂ ਦੇ ਘਰੇ ਖੜੇ ਆ।
ਤੇ ਆਪਣੇ ਸਫ਼ਰ ਬਾਰੇ ਦੱਸਿਓ ਜੀ ਸਭ ਤੋਂ ਪਹਿਲਾਂ ਹਨਾ, ਕਿੰਨੀਆਂ ਬੱਕਰੀਆਂ ਨੇ ਹੁਣ ਤੁਹਾਡੇ ਕੋਲੇ ਇਸ ਟਾਈਮ ਬੀਟਲ ਬੱਕਰੀਆਂ?
ਹੁਣ ਬੱਕਰੀਆਂ ਵੀਰੇ ਪੰਜਾਹ ਸੱਠ ਹੈਗੀਆਂ ਨੇ।
ਪੰਜਾਹ ਸੱਠ ਨੇ ਜੀ।
ਹੂੰ।
ਇਹ ਸ਼ੁਰੂਆਤ ਕਿਵੇਂ ਹੋਈ ਸੀਗੀ ਜੀ? ਅ, ਸਭ ਤੋਂ ਪਹਿਲਾਂ ਜਿਵੇਂ ਆਪਾਂ ਤੁਹਾਡੇ ਬਚਪਨ ਦੀ ਗੱਲ ਕਰੀਏ ਹਨਾ, ਤੁਹਾਡੀਆਂ ਵੀਡੀਓ ਨੂੰ ਲੋਕਾਂ ਨੇ ਬੜਾ ਪਸੰਦ ਕੀਤਾ ਕਿ ਭੈਣ ਹੋਰੀ ਬਹੁਤ ਹਿੰਮਤੀ ਨੇ, ਇੰਨੇ ਮਿਹਨਤੀ ਨੇ ਹਨਾ। ਤਾਂ ਆਪਦੇ ਬਚਪਨ ਬਾਰੇ ਥੋੜ੍ਹਾ ਜਿਹਾ ਦੱਸਿਓ ਹਨਾ, ਕਿੰਨੀ ਤੁਸੀਂ ਪੜ੍ਹਾਈ ਕੀਤੀ ਆ, ਅ, ਪੇਕੇ ਕਿੱਥੇ ਸੀ ਆਪਣੇ ਤੇ ਬਚਪਨ ਕਿਵੇਂ ਬੀਤਿਆ ਜੀ?
ਪੇਕੇ ਵੀਰੇ ਮੇਰੇ ਧਨੌਲੇ ਹੈਗੇ।
ਜੀ।
ਤੇ ਬਚਪਨ ਦਾ ਬਸ ਦੁੱਖਾਂ ਤਕਲੀਫਾਂ 'ਚ ਹੀ ਲੰਘਿਆ ਗਾ।
ਅੱਛਾ।
ਕਹਿੰਦੇ ਹੁੰਦੇ ਹੈਗੇ ਬਹੁਤ ਗਰੀਬ ਘਰੋਂ ਆਪਾਂ।
ਹਾਂਜੀ। ਤੇ ਇੱਥੇ ਵਿਆਹ ਕੇ ਕਦੋਂ ਆਏ ਸੀ, ਕਿਹੜੇ ਸੰਨ ਦੇ ਵਿੱਚ ਵਿਆਹ ਹੋਇਆ ਸੀਗਾ ਜੀ?
ਜੀ ਮੇਰੇ ਵਿਆਹ ਨੂੰ ਹੋ ਗਏ ਉੱਨੀ ਸਾਲ ਹੋ ਗਏ ਵੀਰੇ।
ਅੱਛਾ ਜੀ।
ਚੌਂਤੀ ਪੈਂਤੀ ਸਾਲਾਂ ਦੀ ਮੇਰੀ ਉਮਰ ਆ।
ਠੀਕ ਹੈ ਜੀ।
ਉੱਨੀ ਸਾਲ ਹੋ ਗਏ ਮੇਰੇ ਵਿਆਹ ਨੂੰ। ਤੇ ਵਧੀਆ ਆਪਣਾ ਉਹੀ ਗੱਲ ਵਾਂਗੂ ਇੱਥੇ ਚੱਲ ਇਹਨਾਂ ਦੇ ਬੱਕਰੀਆਂ ਸੀਗੀਆਂ।
ਹੂੰ।
ਪਾਪਾ ਮੇਰਾ ਰਿਸ਼ਤਾ ਕਰ ਗਿਆ ਸੀਗਾ ਵੀ ਐਂ ਹੋਇਆ ਸੀ, ਪਤਾ ਸੀ ਮੇਰੇ ਜਵਾਕ ਕੰਮ ਕਰਦੇ ਹੈਗੇ।
ਹੂੰ।
ਨਹੀਂ ਤਾਂ ਅੱਜ ਕੱਲ੍ਹ ਬੰਦਾ ਸੋਚਦਾ ਹੁੰਦਾ ਗਾ ਪਹਿਲਾਂ ਵੀ ਮੇਰੀ ਧੀ ਪਤਾ ਨਹੀਂ ਕੰਮ ਕਰੂ ਪਤਾ ਨਹੀਂ ਨਾ, ਮਾਲ ਪਸ਼ੂ ਵਾਲੇ ਦੇ ਘਰੇ ਕਰਾਉਂਦੀਆਂ ਹੀ ਨਹੀਂ ਅੱਜ ਕੱਲ੍ਹ।
ਹਾਂਜੀ।
ਹਾਂ, ਹੁਣ ਉਹਨੂੰ ਪਤਾ ਸੀਗਾ ਵੀ ਮੇਰੀ ਧੀ ਕਰ ਲੂਗੀ, ਤਾਂ ਕਰਕੇ ਉਹ ਉਹੀ ਗੱਲ ਉਹ ਮਾਲ ਪਸ਼ੂ ਵਾਲਿਆਂ ਦੇ ਘਰੇ ਕਰ ਗਏ ਸੀ ਵੀ ਕੋਈ ਗੱਲ ਨਹੀਂ, ਸਾਂਭ ਲੂਗੀ ਸਾਰਾ।
ਹੂੰ। ਅੱਛਾ।
ਪਰ ਆਪਾਂ ਸਾਂਭਿਆ ਵੀ ਵਧੀਆ।
ਜਦੋਂ ਤੁਸੀਂ ਆਏ ਸੀ ਵਿਆਹ ਕੇ, ਕਿੰਨੀਆਂ ਬੱਕਰੀਆਂ ਸੀ ਬਾਈ ਕੋਲੇ ਉਦੋਂ?
ਬੱਕਰੀਆਂ ਵੀਰੇ ਇੰਨੀਆਂ ਹੀ ਸੀ ਉਦੋਂ ਵੀ।
ਅੱਛਾ, ਇੰਨੀਆਂ ਹੀ ਸੀਗੀਆਂ।
ਹਾਂ, ਇੰਨੀਆਂ ਹੀ ਸੀਗੀਆਂ। ਹਾਂ, ਉਹ ਐਂ ਹੈਗਾ ਵੀ ਵਧਾ ਘਟਾ ਹੁੰਦੇ ਹੀ ਰਹਿੰਦੇ ਨੇਗੇ ਹਨਾ, ਆਪਦੇ ਕਬੀਲਦਾਰੀ ਲਈ ਰੱਖੀਆਂ ਹੁੰਦੀਆਂ ਨੇ, ਕਿਤੇ ਵੇਚਤੀਆਂ ਕਿਤੇ ਰੱਖ ਲਈਆਂ, ਘਟਾਤੀਆਂ ਕਿਤੇ ਵਧਾਤੀਆਂ, ਤੇ ਹੈ ਪਸ਼ੂ ਇੰਨੀ ਸੀਗੇ।
ਹੂੰ। ਹਾਂਜੀ। ਜੀ। ਠੀਕ ਹੈ ਜੀ। ਉਦੋਂ ਫਿਰ ਤੁਹਾਨੂੰ ਲੱਗਿਆ ਨਹੀਂ ਕੋਈ ਫਰਕ ਵੀ ਉੱਥੋਂ ਆਏ ਹੋ ਹਨਾ, ਇੱਕਦਮ ਇੱਥੇ ਬੱਕਰੀਆਂ 'ਚ ਆ ਗਏ, ਕਿਵੇਂ ਦਾ ਤਬਦੀਲੀ ਕਿਵੇਂ ਦੀ ਆਈ ਸੀਗੀ ਉਦੋਂ?
ਇਹ ਵੀਰੇ ਪਸ਼ੂ ਤਾਂ ਸਾਡੇ ਉੱਥੇ ਵੀ ਹੁੰਦੇ ਸੀਗੇ, ਕੋਈ ਇਹੋ ਜਿਹੀ ਦਿੱਕਤ ਵਾਲੀ ਗੱਲ ਤਾਂ ਹੈ ਹੀ ਨਹੀਂ ਸੀਗੀ, ਕਿਉਂਕਿ ਉੱਥੇ ਵੀ ਵਧੀਆ ਹੀ ਪਸ਼ੂਆਂ ਦਾ ਕਰਦੇ ਸੀ ਅਸੀਂ।
ਹੂੰ।
ਆਪਾਂ ਕਿਹੜਾ ਐਂ ਕਹਿਣਾ ਵੀ ਸਾਨੂੰ ਤਾਂ ਹੱਥਾਂ 'ਚ ਮੁਸਕ ਮਾਰਦਾ ਸੀ ਤਾਂ ਗੋਹਾ ਕੂੜਾ ਨਹੀਂ ਚੱਕਦੇ ਹੈਗੇ ਹਨਾ।
ਹਾਂਜੀ। ਹਾਂਜੀ ਹਾਂਜੀ।
ਵਿੱਚ ਕਹਿ ਦਿੰਦੇ ਆ ਨਾ ਉਹੀ ਗੱਲ, ਉਸ ਤਾਂ ਗੋਹਾ ਕੂੜਾ ਨਹੀਂ ਚੱਕਦੀਆਂ ਹੈਗੀਆਂ। ਆਪਾਂ ਨੇ ਕਦੇ ਇਹੋ ਜਿਹੀ ਨਫ਼ਰਤ ਵਾਲੀ ਗੱਲ ਕੀਤੀ ਨਹੀਂ ਹੈਗੀ।
ਠੀਕ ਹੈ ਜੀ।
ਆਪਾਂ ਉਹੀ ਗੱਲ ਨੂੰ ਜੋ ਵੀ ਕੰਮ ਹੁੰਦਾ ਆਪਾਂ ਕਦੇ ਛੱਡਿਆ ਨਹੀਂ ਹੈਗਾ।
ਹੂੰ। ਜਿਵੇਂ ਤੁਸੀਂ ਦੱਸਿਆ ਸੀ ਪਿਛਲੀ ਵੀਡੀਓ 'ਚ ਕਿ ਮੇਰਾ ਬਾਪੂ ਇੱਥੇ ਕਿੱਲੇ ਦੇਖ ਕੇ ਰਿਸ਼ਤਾ ਕਰ ਗਿਆ ਸੀ ਹਨਾ, ਉਹ ਕਹਾਣੀ ਵੀ ਦੱਸਿਓ ਕਿਵੇਂ ਹੋਇਆ ਸੀ ਰਿਸ਼ਤਾ ਤੁਹਾਡਾ?
ਉਹ ਫਿਰ ਐਂ ਹੋ ਗਿਆ ਨਾ, ਉਹਨੂੰ ਐਂ ਹੋ ਗਿਆ ਵੀ ਥਾਂ ਥੂ ਪਿਆ, ਚੱਲ ਕੋਈ ਨਾ ਬੱਚੇ ਪਾ ਲੈਣਗੇ ਆਪੀ, ਤੇ ਕਮਾਈ ਕਰਦਾ ਗਾ, ਕੋਈ ਨਸ਼ਾ ਪੱਤਾ ਨਹੀਂ ਕਰਦਾ ਹੈਗਾ, ਆਪੇ ਕਰ ਲੈਣਗੇ ਦੋਨੇ ਜਾਣੇ, ਉਹ ਵੀ ਕੰਮ ਵਧੀਆ ਕਰਦੀ ਹੈਗੀ ਵੀ ਆਪੇ ਰਲ ਮਿਲ ਕੇ ਜਵਾਕ ਕਰ ਲੈਣਗੇ, ਮਾਲ ਪਸ਼ੂ ਵੀ ਸਾਂਭ ਲੂਗੀ।
ਹਾਂਜੀ। ਹੂੰ।
ਕਿਉਂਕਿ ਪਤਾ ਕੀ ਗੱਲ ਆ, ਅਗਲਾ ਐ ਸੋਚਦਾ ਹੁੰਦਾ ਵੀ ਜਿਹਦੇ ਘਰੇ ਦੁੱਧ ਹੀ ਨਹੀਂ ਹੈਗਾ ਫਿਰ ਉਹਦੇ ਘਰੇ ਹੋ ਹੈਗਾ ਵੀ ਕੀ ਹੈ, ਹੈ ਕਿ ਨਾ।
ਹਾਂਜੀ ਹਾਂਜੀ।
ਉਹੀ ਗੱਲ ਵਾਂਗੂ ਚੱਲ ਜੇ ਕਿੱਲਾ ਹੋਊ ਤਾਂ ਮੈਂਸ ਬੱਕਰੀ ਵੀ ਹੋਊਗੀ, ਜੇ ਕਿੱਲਾ ਹੀ ਨਹੀਂ ਹੈਗਾ ਤਾਂ ਪਸ਼ੂ ਵੀ ਕਿੱਥੋਂ ਹੋਣਗੇ?
ਹਾਂਜੀ ਹਾਂਜੀ।
ਗੱਲ ਤਾਂ ਐ ਹੋ ਜਾਂਦੀ ਹੈਗੀ।
ਠੀਕ ਹੈ ਜੀ। ਤੇ ਜਦੋਂ ਫਿਰ ਤੁਸੀਂ ਅੱਡ ਹੋਏ ਸੀ, ਬਾਈ ਨੇ ਦੱਸਿਆ ਵੀ ਪੰਜ ਬੱਕਰੀਆਂ ਸਾਨੂੰ ਵੰਡੀਆਂ ਆਈਆਂ ਹਨਾ, ਉਹ ਸਟਰਗਲ ਦੱਸਿਓ ਕਿਵੇਂ ਫਿਰ ਹੌਲੀ ਹੌਲੀ ਕਿਵੇਂ ਵਧਾਇਆ ਕੰਮ?
ਤੇ ਹੁਣ ਆਈਆਂ ਸੀ ਬਈ। ਹੌਲੀ ਹੌਲੀ ਬਸ ਵੀਰੇ ਪੱਠਾ ਰੱਖ ਰੱਖ, ਮੈਂ ਘਰ ਦੀ ਕਬੀਲਦਾਰੀ ਚਲਾਉਂਦੀ ਸੀ, ਇਹ ਕੋਈ ਮੁੱਲ ਲੈ ਲਈ ਕਿਵੇਂ ਜਾਂ ਪੱਠਾ ਰੱਖ ਲਈਆਂ, ਪੱਠਾ ਰੱਖ ਰੱਖ ਬਣਾਈ।
ਹੂੰ। ਅੱਛਾ, ਠੀਕ ਹੈ।
ਵੰਡੀਆਂ 'ਚ ਬਥੇਰੀਆਂ ਬੱਕਰੀਆਂ ਸੀ, ਵੰਡੀਆਂ 'ਚੋਂ ਸਾਨੂੰ ਪੰਜ ਸੱਤ ਕੀ ਬਸ ਪੰਜ ਆਈਆਂ ਸੀਗੀਆਂ, ਤੇ ਉਹ ਵੀ ਐਂ ਹੋ ਗਿਆ ਸੀ ਵੀ ਕਿਉਂ ਦੇ ਤੀਆਂ, ਤੇ ਵੀ ਬਸ ਉਹੀ ਗੱਲ ਵਾਂਗੂ ਪੱਠਾ ਰੱਖ।
ਅੱਛਾ। ਹੂੰ। ਤੁਹਾਨੂੰ ਫਿਰ ਆਪਦੇ ਆਪ ਤੇ ਮਾਣ ਸੀਗਾ ਵੀ ਮਿਹਨਤ ਕਰਕੇ ਕੁਝ ਬਣਾਵਾਂਗੇ ਜ਼ਿੰਦਗੀ 'ਚ?
ਹਾਂ, ਮਾਣ ਸੀਗਾ, ਕਹਿੰਦੇ ਸੀਗੇ ਅਸੀਂ, ਮੈਂ ਕਹਿ ਤਾ ਸੀ ਮੈਂ ਜਿੰਨਾ ਚਿਰ ਆਪਾਂ ਖੜੇ ਆਂਗੇ ਉਹਨਾਂ ਟਾਈਮ ਤਾਂ ਆਪਾਂ ਕਹਿੰਦੇ ਹੁੰਦੇ ਡਿੱਗਦੇ ਡਿੱਗਣ ਦਿੰਦੇ ਨਹੀਂ ਹੈਗੇ, ਉਦੋਂ ਗਾਹਾਂ ਦੇਖੀ ਜਾਊਗੀ।
ਹੂੰ। ਹੂੰ। ਬਾਈ ਦੱਸਦਾ ਵੀ ਮੈਂ ਭੱਠੇ ਤੇ ਕੰਮ ਕਰਦੇ, ਤੁਸੀਂ ਘਰਾਂ 'ਚ ਕੰਮ ਕਰਦੇ ਸੀ ਹਨਾ?
ਹੁਣ ਵੀ ਜਾਂਦੇ ਆ ਵੀਰੇ, ਕੰਮ ਦਾ ਕੰਮ ਦਾ ਕੀ ਆ, ਚਾਹੇ ਕੋਈ ਕਹਿੰਦੇ ਹੁੰਦੇ ਆਪਦੇ ਬੱਚਿਆਂ ਲਈ ਰੋੜੇ ਚੁਗੇ, ਕੰਮ ਦਾ ਕੀ ਹੁੰਦਾ ਗਾ।
ਅੱਛਾ, ਹੁਣ ਵੀ ਮੈਂ ਹਾਂ, ਹੁਣ ਫਿਰ ਐ ਨਹੀਂ ਹੁੰਦਾ ਵੀ ਇੰਨੇ ਆਪਣੇ ਕੋਲੇ ਨਾਗ ਆ ਵਧੀਆ, ਚੱਲ ਹੁਣ ਆਪਾਂ ਬੱਚੇ ਵੇਚਦੇ ਆ ਵੀ।
ਫੇਰ ਜੇ ਹੁਣ ਨਗ ਆ ਗਏ, ਹੁਣ ਜੇ ਮੈਂ ਮਾੜੇ ਮਾੜੇ ਖਰਚੇ ਲਈ ਕਹੀ ਜਾਊਂਗੀ ਵੀ ਆਹ ਚੀਜ਼ ਨਹੀਂ ਹੈਗੀ, ਆਹ ਨਹੀਂ ਚੀਜ਼ ਹੈਗੀ, ਫਿਰ ਪਸ਼ੂ ਵੇਚਣੇ ਪੈਣਗੇ, ਫਿਰ ਪੱਠਾ ਨਹੀਂ ਰੱਖ ਸਕਦੇ ਹੈਗੇ।
ਹਾਂ।
ਜਦੋਂ ਦਸ ਪੱਠਾਂ ਜਾਂਦੀਆਂ ਪੰਦਰਾਂ ਨਾ ਮੇਲੇ ਮੂਲੇ ਤੇ, ਉਦੋਂ ਪਤਾ ਲੱਗਦਾ ਅਗਲੇ ਨੂੰ ਵੀ ਹੈਗਾ ਢੋਲ ਚਾਟਾ, ਉਦੋਂ ਪਤਾ ਲੱਗਦਾ।
ਹੂੰ। ਠੀਕ ਹੈ। ਆਪਣੇ ਤਾਂ ਕਈ ਲੋਕ ਦੇਖਿਆ ਜੀ ਪੰਜ ਦਸ ਬੱਕਰੀਆਂ ਲਿਆ ਕੇ ਬਾਕੀ ਸਾਰੇ ਕੰਮ ਹੀ ਛੱਡ ਦਿੰਦੇ ਆ ਵੀ ਬੱਕਰੀਆਂ 'ਚ ਹੁਣ ਆਪਾਂ।
ਪਹਿਲਾਂ ਸਾਡੇ ਇਹੀ ਹਾਲ ਸੀਗਾ, ਬਾਕੀ ਦਾ ਇੱਕ ਜਣਾ ਕਮਾਈ ਕਰਦਾ ਸੀ, ਬਾਕੀ ਸਾਰੇ ਐਂ ਫਿਰਦੇ ਰਹਿੰਦੇ ਸੀਗੇ।
ਅੱਛਾ। ਅੱਛਾ।
ਫਿਰ ਤਾਂਹੀਓ ਤਾਂ ਫਿਰ ਉਹੀ ਗੱਲ ਵਾਂਗੂ ਫਿਰ ਖੜੇ ਵੀ ਉੱਥੇ ਹੀ ਹੈਗੇ, ਇਹੀ ਹਾਲ
ਹੂੰ। ਤੁਸੀਂ ਫਿਰ ਹੁਣ ਕੀ ਕੀ ਕੰਮ ਬੱਕਰੀਆਂ ਦਾ ਕਰ ਲੈਂਦੇ ਹੋ, ਕਿਵੇਂ ਕੰਮ ਕਰਦੇ ਹੋ, ਸਵੇਰ ਤੋਂ ਸ਼ਾਮ ਤੱਕ ਦਾ ਰੂਟੀਨ ਦੱਸਿਓ ਜੀ ਸਾਨੂੰ।
ਸਾਰੇ ਹੀ ਕਰਦੇ ਆ ਬਾਈ ਕੰਮ ਤਾਂ।
ਹੂੰ। ਅੱਛਾ।
ਹੁਣ ਕਹਿੰਦੇ ਹੁੰਦੇ ਆ ਪਾਲੀ ਧਾਲੀਆਂ ਦੇ ਤਾਂ ਨਾਲ ਕਰਾਵਾਂਗੇ ਤਾਂ ਕਰਨਗੇ, ਸੇਕ ਥਲ ਉਹ ਉੱਤੇ ਤਾਂ ਸਿੱਟੇ ਨਹੀਂ ਜਾਂਦੇ ਪਾਲੀ ਤੇ ਤਾਂ ਜਮਾ, ਜਿਹੜਾ ਪਾਲੀ ਤੇ ਸਿੱਟਦਾ ਫਿਰ ਉਹ ਨਹੀਂ ਪਾਸ ਹੁੰਦਾ ਹੈਗਾ।
ਹਾਂਜੀ। ਹੂੰ। ਕਿੰਨੇ ਵਜੇ ਉੱਠਦੇ ਹੋ ਸੁਬਾਹ ਜੀ ਬੱਕਰੀਆਂ 'ਚ?
ਚਾਰ ਵਜੇ ਉੱਠ ਖੜਦੀ ਆਂ, ਜਵਾਕਾਂ ਨੂੰ ਹਾਕਾਂ ਮਾਰਨ ਲੱਗ ਜਾਂਦੀ ਹੈਗੀ, ਤਿੰਨ ਸਾਢੇ ਤਿੰਨ ਅੱਖ ਖੁੱਲ ਜਾਂਦੀ ਹੈਗੀ ਐ।
ਅੱਛਾ।
ਉਹਦੀ ਜਵਾਕਾਂ ਨੂੰ ਵੀ ਲੱਗ ਜਾਂਦੇ ਨਾਲ ਹੀ ਉਠਾਉਣ ਵੀ ਉੱਠ ਖੜੋ, ਡਾਹਣੀ ਡੱਕੇ ਨੂੰ ਜਾਣਾ, ਉੱਠ ਖੜੋ।
ਹਾਂ।
ਕਹਿੰਦੇ ਹੁੰਦੇ ਹੈਗੇ ਜੇ ਸਾਰਿਆਂ ਦਾ ਸਾਥ ਆ ਤਾਂ ਵਧੀਆ ਚੱਲੀ ਜਾਂਦਾ ਆ।
ਹਾਂਜੀ। ਧਾਰਾਂ ਧੂਰਾਂ ਫਿਰ ਬੱਕਰੀਆਂ ਦੀਆਂ ਕੱਢਦੇ ਹੋ?
ਨਿੱਕਿਆਂ ਨਿੱਕਿਆਂ ਨੂੰ ਛੱਡ ਛੱਡ ਕੇ ਦੇਖ ਲਓ ਤੁਸੀਂ, ਐ ਮੰਨੋ ਵੀ ਸਿਰ ਤੇ ਵੀ ਡਾਹਣੀਆਂ ਤੋਂ ਢੋਈਆਂ ਹੋਈਆਂ ਨੇ, ਕਿਉਂਕਿ ਇਹਨਾਂ ਨੂੰ ਮੋਟਰਸਾਈਕਲ ਆਉਂਦਾ ਨਹੀਂ ਸੀ ਉਦੋਂ, ਉਦੋਂ ਫਿਰ ਅਸੀਂ ਸਿਰ ਤੇ ਲਿਆਉਂਦੇ ਦੋਨੇ ਜਾਣੇ, ਤਿੰਨ ਵਜੇ ਨਿਕਲ ਜਾਂਦੇ, ਦੋ ਦੋ ਗੇੜੇ ਲਾ ਦਿੰਦੇ ਚਾਰ ਵਜੇ ਨੂੰ।
ਅੱਛਾ। ਹਾਂ। ਅੱਛਾ। ਠੀਕ ਹੈ। ਹੁਣ ਤੁਸੀਂ ਮੋਟਰਸਾਈਕਲ ਵੀ ਚਲਾ ਲੈਂਦੇ ਹੋ ਆਪ?
ਹੂੰ ਫਿਰ ਮੋਟਰਸਾਈਕਲ ਸਿੱਖਣਾ ਪੈਂਦਾ ਪਿਆ।
ਠੀਕ ਹੈ।
ਜੇ ਦੁੱਧ ਲੈਣ ਜਾਂਦੇ ਹਾਂ ਅਸੀਂ ਪੰਜ ਵਜੇ, ਚਾਰ ਵਜੇ ਦੁੱਧ ਲੈਣ ਜਾਂਦੇ ਹਾਂ, ਮੈਂ ਇੱਥੇ ਕਿਸੇ ਦੇ ਘਰੇ ਗਈ, ਮੈਂ ਆਖਿਆ ਵੀ ਪੁੱਤ ਦੁੱਧ ਲਿਆ ਦੇ ਸਾਡਾ,
ਹੂੰ। ਹਾਂ।
ਵੀ ਜਦੋਂ ਜਾਗਦੇ ਪਏ ਨਹੀਂ ਕਹਿੰਦਾ ਮੈਂ ਤਾਂ ਸੁੱਤਾ ਪਿਆ।
ਅੱਛਾ।
ਤਾਂ ਮੈਂ ਕਿਹਾ ਮੋਟਰਸਾਈਕਲ ਘਰੇ ਖੜਾ ਹੁੰਦਾ, ਅੱਜ ਕੱਲ੍ਹ ਤਾਂ ਲੋਕ ਚੰਦ ਤਾਰਿਆਂ ਤੇ ਪਹੁੰਚੀ ਪਈ ਆ, ਵੀ ਕਿੱਡੀ ਕੁ ਗੱਲ ਆ ਗਈ, ਆਪਾਂ ਸਿੱਖ ਲੈਂਦੇ ਆ।
ਹਾਂਜੀ। ਹਾਂਜੀ।
ਇਹਨਾਂ ਨੂੰ ਮੈਂ ਆਖਿਆ ਸਿਖਾ ਦਿਓ, ਇਹਨਾਂ ਨੇ ਸਿਖਾਇਆ ਨਹੀਂ, ਮੇਰੀ ਭੈਣ ਨੂੰ ਆਉਂਦਾ ਸੀ, ਉਹ ਸਿਖਾ ਗਈ ਮੈਨੂੰ।
ਅੱਛਾ, ਉਹ ਸਿਖਾ ਗਈ।
ਹਾਂ,
ਤੇ ਐਂ ਨੀ ਕਿਹਾ ਰਿਸ਼ਤੇਦਾਰਾਂ ਨੇ ਜਾਂ ਘਰਾਂ ਘੁਰਾਂ ਨੇ ਵੀ ਬਹੂ ਨੂੰ ਕਿੱਧਰ ਮੋਟਰਸਾਈਕਲ ਸਿਖਾਈ ਜਾਂਦਾ?
ਕੋਈ ਵੀ ਨਹੀਂ ਕਹਿੰਦਾ ਹੈਗਾ।
ਅੱਛਾ, ਨਹੀਂ ਕਹਿੰਦੇ।
ਹਾਂ, ਕੋਈ ਨਹੀਂ ਕਹਿੰਦਾ ਬਈ, ਕੋਈ ਨਹੀਂ ਕਹਿੰਦਾ ਹੈਗਾ ਕਦੇ।
ਠੀਕ ਹੈ। ਜਿਵੇਂ ਤੁਹਾਡੀਆਂ ਵੀਡੀਓ ਬਹੁਤ ਚੱਲੀਆਂ ਹਨਾ, ਅਹ ਕਿਸੇ ਨੇ ਕੋਈ ਅਹ ਤੁਹਾਨੂੰ ਕਿਹਾ ਪਿੰਡ ਚੋਂ ਰਿਸ਼ਤੇਦਾਰਾਂ ਨੇ ਵੀ ਤੇਰੀਆਂ ਵੀਡੀਓ ਦੇਖੀਆਂ, ਬਹੁਤ ਸੋਹਣਾ ਬੋਲੀ ਤੂੰ ਐ?
ਬਹੁਤ ਨੇ ਕਿਹਾ ਵੀਰੇ,
ਅੱਛਾ।
ਜਿਹੜੀਆਂ ਭੈਣਾਂ ਹੁਣ ਮੰਨ ਲਓ ਤੁਹਾਡੀਆਂ ਵੀਡੀਓ ਦੇਖ ਕੇ ਤੁਹਾਨੂੰ ਫੋਨ ਵੀ ਆਏ ਹੋਣਗੇ ਵੀ ਬੱਕਰੀਆਂ ਰੱਖਣੀਆਂ ਸੀ, ਜਾਂ ਆਪਾਂ ਨੂੰ ਮਾੜਾ ਮੋਟਾ ਹੌਸਲਾ ਮਿਲਦਾ ਜਦੋਂ ਕੋਈ ਔਰਤ ਨੂੰ ਦੇਖਦੀਆਂ ਹਨਾ ਭੈਣਾਂ ਕੰਮ ਕਰਦੀਆਂ ਵੀ ਆਪਾਂ ਵੀ ਕਰੀਏ ਹਨਾ, ਕੀ ਕਹਿਣਾ ਚਾਹੋਗੇ ਉਹਨਾਂ ਭੈਣਾਂ ਨੂੰ ਜਿਹੜੀਆਂ ਇਸ ਕੰਮ ਦੇ ਵਿੱਚ ਆਉਣਾ ਚਾਹੁੰਦੀਆਂ ਨੇ?
ਹਾਂ ਵੀਰੇ, ਬਹੁਤ ਵਧੀਆ ਵੀਰੇ, ਜਿਹੜਾ ਕੋਈ ਇਹੋ ਜਿਹੀ ਸੋਚ ਰੱਖਦਾ ਗਾ, ਕਹਿੰਦੇ ਹੁੰਦੇ ਹੈਗੇ ਜੇ ਮਾਲ ਪਸ਼ੂ ਦੇ ਵਿੱਚ ਘਾਟਾ ਨਹੀਂ ਹੈਗਾ ਜੇ ਕੋਈ ਸਾਂਭਦਾ ਤਾਂ।
ਹੂੰ। ਠੀਕ ਹੈ ਜੀ।
ਬਹੁਤ ਵਧੀਆ ਹੈਗਾ ਜਿਹੜਾ ਕੋਈ ਇਹੋ ਜਿਹੀ ਸੋਚ ਰੱਖਦਾ ਗਾ ਮਾਲ ਪਸ਼ੂ ਰੱਖਣ ਦੀ, ਤੇ ਆਪੇ ਹੌਲੀ ਹੌਲੀ ਬਣ ਜਾਂਦੀਆਂ ਨੇ, ਰੱਬ ਸਾਥ ਦੇਣ ਲੱਗ ਜਾਂਦਾ।
ਹੂੰ।
ਕਹਿੰਦੇ ਹੁੰਦੇ ਹੈਗੇ ਇੱਕ ਤੋਂ ਦੋ, ਦੋ ਤੋਂ ਤਿੰਨ, ਆਈ ਹੌਲੀ ਹੌਲੀ ਜੁੜ ਜਾਂਦੀਆਂ ਨੇਗੀਆਂ ਜੇ ਸਬਰ ਰੱਖੀਏ ਤਾਂ ਆਪਾਂ।
ਹਾਂਜੀ। ਬੱਕਰੀ 'ਚ ਕਮਾਈ ਕਿੰਨੀ ਕੁ ਹੁੰਦੀ ਹੈ ਜੀ? ਕਿਉਂਕਿ ਤੁਸੀਂ ਤਾਂ ਇਹਨਾਂ ਦੇ ਵਿੱਚ ਰਹਿੰਦੇ ਹੋ ਹਨਾ, ਆਮ ਨਾਰਮਲ ਬੱਕਰੀ ਆਪਾਂ ਘਰੇ ਰੱਖਣੀ ਹੋਵੇ ਕਿੰਨੇ ਕੁ ਟਾਈਮ ਦੇ ਵਿੱਚ ਆਪਾਂ ਨੂੰ ਕਮਾਈ ਦੇਣ ਲੱਗ ਜਾਂਦੀ ਆ?
ਕਮਾਈ ਤਾਂ ਵੀਰੇ ਦਿੰਦੀਆਂ ਹੀ ਨੇਗੀਆਂ ਜੇ ਕੰਮ ਕਰਾਂਗੇ ਤਾਂ। ਕਹਿੰਦੇ ਹੁੰਦੇ ਹੈਗੇ ਜੇ ਤਾਂ ਸਾਂਭਣੀਆਂ ਨਹੀਂ ਤਾਂ ਕਿਹੜੀ ਕਮਾਈ ਦੇਣੀ ਹੈਗੀ, ਫਿਰ ਤਾਂ ਭੁੱਖੀ ਮਰ ਜੂ ਜਾਂ ਰੱਜੀ ਮਰ ਜੂ, ਇੱਕ ਚੀਜ਼ ਤਾਂ ਹੋਈ ਜਾਂਦਾ ਗਾ।
ਹਾਂਜੀ।
ਹੁਣ ਆਏਂ ਹੈਗਾ ਕਮਾਈ ਤਾਂ ਜੇ ਹੁਣ ਸਾਂਭਦੇ ਆਪਾਂ ਦਿੰਦੀਆਂ ਹੀ ਆ।
ਹੂੰ। ਤੇ ਹੋਰ ਕੀ ਕਹਿਣਾ ਚਾਹੋਗੇ ਲੋਕਾਂ ਨੇ ਜਿਨ੍ਹਾਂ ਨੇ ਤੁਹਾਨੂੰ ਪਸੰਦ ਕੀਤਾ, ਵੀਡੀਓ ਦੇ ਵਿੱਚ ਤੁਹਾਨੂੰ ਹੱਲਾਸ਼ੇਰੀ ਦਿੱਤੀ, ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਹਾਂ, ਬਹੁਤ ਵਧੀਆ ਵੀਰੇ, ਧੰਨਵਾਦ ਜਿਨ੍ਹਾਂ ਨੇ ਕਹਿੰਦੇ ਹੁੰਦੇ ਹੈਗੇ ਕਮੈਂਟ ਵਧੀਆ ਕੀਤੇ।
ਹਾਂਜੀ।
ਇੱਕ ਮੇਰੇ ਭਰਾ ਨੇ ਕਮੈਂਟ ਕੀਤਾ ਸੀ ਵੀ ਤੁਸੀਂ ਕਹਿੰਦੇ ਹੋ ਵੀ ਪੰਜ ਕਿੱਲੋ ਦੁੱਧ ਦਿੰਦੀ ਹੈਗੀ ਬੱਕਰੀ ਦੇ ਮੇਮਣੇ ਨੂੰ ਚੁੰਗਣੀ ਪਿਆਉਂਦੇ ਹੋ, ਕਹਿੰਦੇ ਸੀ ਨਾ।
ਹਾਂ ਹਾਂ ਕੀਤਾ। ਹਾਂਜੀ।
ਉਹ ਮੇਰੇ ਭਰਾ ਨੂੰ ਮੈਂ ਕਹਿਣਾ ਚਾਹੁੰਦੀ ਆ ਕਿ ਵੀ ਇੱਕ ਵਾਰੀ ਸਿਆਲ ਦੇ ਵਿੱਚ ਗੇੜਾ ਮਾਰ ਕੇ ਜ਼ਰੂਰ ਜਾਈ, ਕਿਰਾਇਆ ਵੀ ਅਸੀਂ ਦੇ ਦਾਂਗੇ।
ਅੱਛਾ।
ਉਦੋਂ ਉਹਨੂੰ ਪਤਾ ਲੱਗ ਜੂ ਵੀ ਬੱਕਰੀ ਮੇਮਣੇ ਤਿੰਨ ਤਿੰਨ ਚਾਰ ਚਾਰ ਦੇ ਦਿੰਦੀ ਆ ਕਿ ਦੋ ਚੱਕਣੇ ਪੈਂਦੇ ਆ ਥੱਲੋਂ, ਦੋ ਹੀ ਲਹੂ ਬੱਕਰੀ ਤਾਂ, ਹੋਰ ਬੱਕਰੀਆਂ ਲੈਂਦੀਆਂ ਨਹੀਂ।
ਹੂੰ। ਹਾਂਜੀ।
ਫਿਰ ਹੁਣ ਇੱਕ ਜਿਹੜੀ ਪਿਛਲੀ ਵੀਡੀਓ ਦੇ ਵਿੱਚ ਆਪਾਂ ਬੱਕਰੀ ਦਿਖਾਈ ਸੀ ਚਿੱਟੀ ਜਮਾ ਸਫੈਦ, ਉਹ ਮਰ ਗਈ, ਉਹਦੀ ਪੱਠ ਨੂੰ ਹੁਣ ਚੁੰਗਣੂ ਹੀ ਪਿਆਉਣੀ ਪਊ, ਕਰੀਏ ਕੀ ਹੁਣ?
ਹਾਂਜੀ ਹਾਂਜੀ। ਹੂੰ। ਆਹ ਕਈ ਵਾਰੀ ਬੱਕਰੀ ਵੀ ਖਰਾਬ ਵੀ ਹੋ ਜਾਂਦੀ ਆ।
ਭੁਰ ਜਾਂਦੀਆਂ ਨੇ। ਹਾਂ, ਜੇ ਹੁਣ ਦਸ ਪਸ਼ੂ ਵਧੀਆ ਸੂਪੇ, ਉਹਦੇ ਵਿੱਚੋਂ ਇੱਕ ਦਾ ਹੀ ਨਹੀਂ ਪਤਾ ਹੈਗਾ ਕੀ ਹੋ ਜਾਵੇ ਇਹਨਾਂ ਨੂੰ।
ਹੂੰ।
ਚਾਰ ਚਾਰ ਦੇ ਦਿੰਦੀਆਂ ਨੇ, ਤਿੰਨ ਤਿੰਨ ਦੇ ਦਿੰਦੀਆਂ ਨੇਗੀਆਂ।
ਹੂੰ।
ਆ ਕੇ ਇੱਕ ਵਾਰੀ ਦੇਖੇ, ਚੈੱਕ ਕਰੇ, ਫਿਰ ਪਤਾ ਲੱਗਦਾ।
ਹਾਂਜੀ।
ਧੰਨਵਾਦ ਉਹਦਾ ਜਿਹਨੇ ਇਹੋ ਜਿਹਾ ਕਮੈਂਟ ਕੀਤਾ ਤੇ ਸਵਾਲ ਪੁੱਛਿਆ ਹੈ।
ਹਾਂ, ਸਹੀ ਹੈ, ਸਹੀ ਹੈ।
ਤੇ ਵੀ ਜੇ ਬੰਦਾ ਸਮਝਦਾਰ ਆ, ਮਾਲ ਪਸ਼ੂ ਵਾਲਿਆਂ ਨੂੰ ਤਾਂ ਸਾਰਿਆਂ ਨੂੰ ਹੀ ਪਤਾ ਹੈਗਾ, ਮਾਲ ਪਸ਼ੂ ਵਾਲਿਆਂ ਨੂੰ ਤਾਂ ਐਂ ਪਤਾ ਹੈਗਾ ਵੀ ਦੋ ਦੋ ਤਿੰਨ ਤਿੰਨ ਮੇਮਣੇ ਜਦੋਂ ਦੇ ਦਿੰਦੀਆਂ ਨੇ, ਇੱਕ ਅੱਧੇ ਨੂੰ ਤਾਂ ਚੱਕਣਾ ਪੈਂਦਾ ਹੀ ਆ।
ਹੂੰ।
ਆਇਆ ਇੱਕੋ ਹੀ ਸੀਗਾ।
ਹੂੰ।
ਬਹੁਤ ਵਧੀਆ ਸਭ ਨੇ ਕਮੈਂਟ ਕੀਤੇ, ਧੰਨਵਾਦ ਕਹਿੰਦੇ ਹੁੰਦੇ ਆ ਭਰਾਵਾਂ ਦਾ, ਤੇ ਦੁਨੀਆ ਭਰ ਦੇ ਭਰਾ ਮਿਲ ਗਏ ਆਪਾਂ ਨੂੰ ਤਾਂ।
ਹਾਂਜੀ।
ਤੇ ਵੀ ਪਰ ਇੱਕ ਮੈਂ ਰਾਤ ਮੈਨੂੰ ਬਾਰਾਂ ਵੱਜ ਗਏ, ਮੈਂ ਕਮੈਂਟ ਪੜ੍ਹੀ ਜਾਂਦੀ ਸੀ, ਮੈਂ ਦੇਖਿਆ ਉਹ ਕਹਿੰਦੇ ਵੀ ਚੁੰਗਣੀਆਂ ਕਿਉਂ ਪਿਆਉਂਦੇ ਹੋ?
ਹਾਂਜੀ। ਹਾਂ।
ਜਿਹੜਾ ਸਮਝਦਾਰ ਬੰਦਾ ਉਹਨੂੰ ਪਤਾ ਹੁੰਦਾ ਵੀ ਜਦੋਂ ਆ ਹੁਣੇ ਬੱਕਰੀ ਸੂਈ ਆ, ਉਹਨੇ ਚਾਰ ਪੱਠਾਂ ਦਿੱਤੀਆਂ ਨੇ, ਉਹਦੀਆਂ ਦੋ ਨੂੰ ਤਾਂ ਦੁੱਧ ਪਿਆਉਣਾ ਹੀ ਪਊ, ਫਿਰ ਹੁਣ ਦੋ ਹੀ ਡਕਾਉਂਦੀ ਆ ਉਹ ਤਾਂ, ਦੋ ਮੇਮਣੇ ਲਊ ਥੱਲੇ,
ਹੂੰ। ਹੂੰ। ਜੀ।
ਦੋ ਚੰਗਾਊਗੀ। ਹੁਣ ਚਾ ਦੋ ਮੇਮਣਿਆਂ ਨੂੰ ਚੱਕ ਕੇ ਫਿਰ ਚੁੰਗਣੀ ਤੇ ਲਾ ਲੈਂਦੇ ਆ ਵੀ ਚੱਲ ਕੋਈ ਗੱਲ ਨਹੀਂ ਹਨਾ, ਹੋਰ ਬੱਕਰੀਆਂ ਵੱਡੀਆਂ ਕਿਉਂ ਖਰਾਬ ਕਰਨੀਆਂ ਨੇਗੀਆਂ, ਥੱਲੇ ਪਾ ਦਿੰਦੇ ਆ ਜਦੋਂ ਹੁੱਲਾ ਮਾਰਦੇ ਆਗੇ, ਕੁਛ ਦੁੱਧ ਪਾਉਣੇ ਆਗੇ।
ਹਾਂਜੀ। ਸਹੀ ਹੈ। ਇੱਕ ਜਿਹੜਾ ਤੁਸੀਂ ਕਿਹਾ ਸੀ ਵੀ ਬਾਈ ਜਿਵੇਂ ਕਰ ਦਿੰਦਾ ਸੀ ਕਦੇ ਉਹਨੂੰ ਟੋਕਿਆ ਨਹੀਂ ਰੋਕਿਆ ਨਹੀਂ ਹਨਾ, ਵੀ ਵਧੀਆ ਹੀ ਕਰਦਾ ਜਿਵੇਂ ਕਰਦਾ, ਇਹ ਚੀਜ਼ ਨੂੰ ਵੀ ਬੜਾ ਲੋਕਾਂ ਨੇ ਪਸੰਦ ਕੀਤਾ ਵੀ ਜੇ ਇਸ ਤਰ੍ਹਾਂ ਦੀ ਹੋਵੇ ਪਰਿਵਾਰ ਦੇ ਵਿੱਚ ਸੈਟਿੰਗ ਤਾਂ ਤਰੱਕੀ ਕਰਦਾ ਪਰਿਵਾਰ ਹਨਾ।
ਇਹ ਤਾਂ ਹੈਗਾ ਹੀ ਆ ਵੀਰੇ, ਆਪਾਂ ਨੇ ਕਦੇ ਕਿਹਾ ਹੀ ਨਹੀਂ ਹੈਗਾ, ਜਿਵੇਂ ਕਰ ਦਿੰਦੇ ਆ ਠੀਕ ਆ ਬਸ।
ਹੂੰ।
ਜੇ ਕਲੇਸ਼ ਕਰਾਂਗੇ ਫਿਰ ਵਾਧਾ ਨਹੀਂ ਹੁੰਦਾ ਹੈਗਾ।
ਹਾਂਜੀ।
ਐਂ ਹੈਗਾ, ਜੇ ਐਂ ਮੰਨ ਕੇ ਮੰਨ ਲਿਆ ਆਪਾਂ ਨੇ ਵੀ ਚਲੋ ਕੋਈ ਗੱਲ ਨਹੀਂ, ਜਿਵੇਂ ਹੋ ਗਿਆ ਠੀਕ ਆ, ਉਹ ਬਹੁਤ ਸੌਖਾ ਬੰਦਾ ਫ੍ਰੀ ਹੋ ਜਾਂਦਾ ਉਹ ਚੀਜ਼ ਚੋਂ।
ਹਾਂਜੀ।
ਜੇ ਹੁਣ ਆਪਾਂ ਨੇ ਆਉਂਦਿਆਂ ਨੂੰ ਕਲੇਸ਼ ਪਾ ਲਿਆ, ਆਹ ਕੀ ਕਰਤਾ, ਜੋ ਕੀ ਕਰਤਾ, ਫਿਰ ਤਾਂ ਬੰਦਾ ਵੀ ਦੁਖੀ ਤੇ ਆਪ ਵੀ ਦੁਖੀ।
ਹੂੰ। ਜਿਹੜਾ ਸਬਰ ਆ, ਹਾਂ, ਵੀ ਵੱਡੀਆਂ ਵੱਡੀਆਂ ਲੜਾਈਆਂ ਨੂੰ ਮਿਟਾ ਦਿੰਦਾ।
ਮਟਿਆ ਦਿੰਦਾ।
ਹਾਂ, ਜੇ ਸਬਰ ਕਰਦੇ ਆ ਤਾਂ ਬਹੁਤ ਕੁਝ ਆਪਾਂ ਨੂੰ ਸਿੱਖਣ ਨੂੰ ਮਿਲਦਾ ਹਨਾ।
ਹਾਂ।
ਤੇ ਚਲੋ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।